Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪਿੰਡ ਪੰਡੋਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਵੀਰ ਜੀ ਟੋਟਲ ਤਿੰਨ ਪਸ਼ੂ ਵਿਖਾਏ ਜਾਣਗੇ, ਜਿਸ ਦੇ ਵਿੱਚ ਵੀਰ ਜੀ ਦੋ ਮੱਝਾਂ, ਦੋਵੇਂ ਵੀਰ ਜੀ ਗੱਭਣ ਨੇ, ਇੱਕ ਵੀਰ ਜੀ ਗਾਂ ਆ ਸੂਈ ਸਵਾਈ, ਜਿਹਦੇ ਮਗਰ ਤਾਜ਼ਾ ਬੱਚਾ ਵੀਰ ਜੀ। ਦੁੱਧ ਵੀਰ ਜੀ ਨੇ ਇਹਦੇ ਥੱਲੇ 14 ਲੀਟਰ ਦੱਸਿਆ ਵੀਰ ਜੀ। ਹੁਣ ਆਪਾਂ ਗੁਰਦੇਵ ਵੀਰ ਜੀ ਹੋਣਾਂ ਕੋਲ ਲੈਂਦੇ ਹਾਂ ਪੂਰੀ ਪੂਰੀ ਜਾਣਕਾਰੀ ਤੇ ਕੱਲੇ ਕੱਲੇ ਪਸ਼ੂ ਬਾਰੇ ਰੇਟ ਦੀ ਔਰ ਪੂਰੀ ਪੂਰੀ ਲੈ ਕੇ ਦਿੰਦੇ ਹਾਂ ਤੁਹਾਨੂੰ ਕੱਲੇ ਕੱਲੇ ਪਸ਼ੂ ਦੀ ਡਿਟੇਲ। ਹੁਣ ਕਰਦੇ ਹਾਂ ਵੀਰ ਜੀ ਨਾਲ ਗੱਲਬਾਤ ਤੇ ਤੁਹਾਨੂੰ ਲੈ ਕੇ ਦਿੰਦੇ ਹਾਂ ਪੂਰੀ ਪੂਰੀ ਡਿਟੇਲ। ਹੋਰ ਗੁਰਦੇਵ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ? ਹਾਂ, ਠੀਕ ਠਾਕ, ਵਧੀਆ, ਕਿਰਪਾ ਜੀ। ਹੋਰ ਤੁਸੀਂ ਸੁਣਾਓ? ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੀ?
ਠੀਕ ਠਾਕ ਢਿੱਲੋਂ ਸਾਹਿਬ, ਤੁਸੀਂ ਸੁਣਾਓ?
ਹਾਂ, ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ। ਤੇ ਅੱਜ ਦੀ ਵੀਰ ਜੀ ਵੀਡੀਓ ਵਿੱਚ ਕਿੰਨੇ ਜੀ ਟੋਟਲ ਨਗ?
ਵੀਰ ਜੀ ਤਿੰਨ ਜੇ, ਦੋ ਮੱਝਾਂ ਤੇ ਇੱਕ ਗਾਊ ਜੇ।
ਅੱਛਾ, ਦੋ ਮੱਝਾਂ ਨੇ ਤੇ ਇੱਕ ਗਾਂ ਨੇ। ਹਾਂਜੀ। ਤੇ ਗੱਭਣਾਂ ਕਿ ਸੂਈਆਂ ਸਵਾਈਆਂ ਜੀ?
ਦੋਵੇਂ ਮੱਝਾਂ ਗੱਭਣਾਂ ਤੇ ਗਾਂ ਸੂਈ ਸਵਾਈ ਜੀ।
ਅੱਛਾ, ਦੋਵੇਂ ਮੱਝਾਂ ਗੱਭਣ ਆ। ਕਿੰਨੇ ਕੁ ਦਿਨ ਲੈ ਜਾਂਦੀਆਂ ਜੀ?
ਆਹ 5-5, 6-6 ਦਿਨ ਖੜਨੇ ਜੀ।
5-5, 6-6 ਦਿਨ ਹੀ ਆ।
ਹਾਂਜੀ।
ਆ ਵੀਰ ਜੀ, ਪਹਿਲੀ ਮੱਝ ਨੂੰ ਚਲਾਇਓ ਤੇ ਇਹਦੀ ਪੂਰੀ ਡਿਟੇਲ ਦੱਸਿਓ ਸਾਨੂੰ। ਆ ਵੀਰ ਜੀ, ਕਰੋ ਚੈੱਕ ਪਾਸ। ਕਿੰਨਵੇਂ ਸੂਏ ਆਖੀ ਵੀਰ ਜੀ?
ਤੀਜਾ ਸੂਆ ਵੀਰ ਜੀ।
ਤੀਜੇ ਸੂਏ ਆ। ਤੇ ਪਿਛਲਾ ਕੋਈ ਰਿਕਾਰਡ ਦੱਸਿਆ ਕੋਈ?
ਹਾਂਜੀ, ਪਿਛਲਾ ਰਿਕਾਰਡ ਘਰ ਵਾਲੇ ਕਹਿੰਦੇ ਸੀ 12-13 ਕਿਲੋ ਦੁੱਧ ਦਿੰਦੀ ਰਹੀ ਜੀ।
ਅੱਛਾ ਜੀ।
ਹਾਂਜੀ।
12-13 ਕਿਲੋ ਵੀਰ ਜੀ ਨੇ ਆਖਿਆ ਵੀ ਪਿਛਲੇ ਸੂਏ ਦੁੱਧ ਜਿਹੜਾ ਮੱਝ ਦਿੰਦੀ ਰਹੀ ਆ। ਬਾਕੀ ਹੁਣ ਵੀਰ ਜੀ ਤੀਸਰੇ ਸੂਏ ਵੀਰ ਜੀ ਨੇ ਕਿਹਾ ਵੀ ਸੂਣ ਵਾਸਤੇ ਗੱਭਣ ਆ। ਕੋਈ 10-12 ਕੁ ਦਿਨ ਦੀ ਵੀਰ ਜੀ ਕੱਚੀ ਆ ਮੱਝ। ਕਰੋ ਕੁਆਲਿਟੀ ਅਡਰ ਦੀ ਚੈੱਕ। ਲੈ ਜਾਓ, ਲੈ ਜਾਓ, ਬੰਦ ਬੰਦ। ਬਾਕੀ ਵੀਰ ਜੀ ਚੈੱਕ ਪਾਸ ਕਰਕੇ ਤਿੱਪ ਕੇ ਵੀਰ ਜੀ ਤੁਸੀਂ ਆਪਣੀ ਗਰੰਟੀ ਪੂਰੀ ਆਪਣੀ ਤਸੱਲੀ ਕਰਕੇ ਵੀਰ ਜੀ ਖਰੀਦਿਓ। ਹਾਂਜੀ ਵੀਰ ਜੀ, ਕੀ ਮੰਗਦੇ ਜੀ ਮੁੱਲ?
ਇਹਦਾ ਵੀਰ ਜੀ 87,000 ਰੁਪਏ ਮੰਗਦੇ ਜੀ।
87,000 ਰੁਪਏ? ਨਹੀਂ, ਆਪਾਂ ਨਾ ਤੁਹਾਡੇ ਕੋਲ ਲੈਣ ਦੇਣ ਵਾਲੀ ਗੱਲ ਕਰੀਏ। ਦੱਸੋ ਸੋਹਲ ਸਾਹਿਬ।
85 ਦੇ ਦਾਂਗੇ ਢਿੱਲੋਂ ਸਾਹਿਬ।
85 ਦੀ?
ਹਾਂਜੀ।
ਨਹੀਂ, ਕਰੋ ਮਾਣ ਤਾਣ ਕੋਈ, ਲਿਆਓ ਟਿਕਾਣੇ ਲੈ ਆਓ, ਆਪਣੇ ਆਪ ਲੈ ਆਓ, ਸਾਡੇ ਕਹਿਣ ਦੀ ਲੋੜ ਨਾ ਪਵੇ ਜਿਹੜੀ।
ਤੁਸੀਂ ਦੱਸ ਦਿਓ ਢਿੱਲੋਂ ਸਾਹਿਬ ਜੋ।
ਕਰ ਦਿਓ 82 ਦੀ।
ਚਲੋ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ, ਠੀਕ।
ਹਾਂ ਵੀਰ ਜੀ, ਕਰੋ ਚੈੱਕ ਪਾਸ। ਬਾਕੀ ਵੀਰ ਜੀ ਆਪਣੀ ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਤੇ ਇਹ ਦੂਸਰੀ ਵੀਰ ਜੀ ਕੀ ਡਿਟੇਲ ਜੇ?
ਆਹ ਦੂਸਰੇ ਸੂਏ ਸੂਣੀ ਹੈ ਵੀਰ ਜੀ, ਗੱਭਣ ਤੇ ਦੁੱਧ ਨੂੰ ਚੰਗੀ ਦੱਸਦੇ ਘਰ ਵਾਲੇ।
ਤੇ ਪਹਿਲੇ ਦਾ ਵੀਰ ਜੀ ਕੀ ਦੱਸਿਆ ਦੁੱਧ ਦਾ ਰਿਕਾਰਡ ਨਾ?
10-11 ਕਿਲੋ ਨੇ ਦਿੰਦੀ ਆ।
10-11 ਕਿਲੋ ਦਾ। ਠੀਕ ਹੈ, ਖੋਲ੍ਹੋ ਵੀਰ ਜੀ, ਚਲਾਇਓ। ਆ ਦੂਸਰੇ ਸੂਏ ਵੀਰ ਜੀ ਨੇ ਆਖਿਆ ਵਾ ਪਹਿਲੇ ਸੂਏ 10-11 ਕਿਲੋ ਦੁੱਧ ਦਿੱਤਾ ਵਾ। ਦੂਸਰੇ ਸੂਏ ਵਾਸਤੇ ਵੀਰ ਜੀ, ਇਹ ਵੀਰ ਜੀ ਕਿੰਨੇ ਦਿਨ ਲੈਂਦੀ ਜੀ?
ਆ ਵੀ 5-6 ਦਿਨ ਹੀ, ਹਫ਼ਤਾ ਲੈ ਲੂ, ਬੜੀ ਗੱਲ ਆ, ਫਿਰ ਅੰਦਰ।
ਫੇਸ ਦੀ ਕੁਆਲਿਟੀ ਵੀਰ ਜੀ, ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਨੇੜੇ ਤੋਂ, ਅਡਰ ਦੀ ਕੁਆਲਿਟੀ ਵੀ ਚੈੱਕ ਕਰੋ ਵੀਰ ਜੀ। ਬਾਕੀ ਵੀਰ ਜੀ ਆਪਣਾ ਪਸ਼ੂ ਵੀਰ ਜੀ ਚੈੱਕ ਕਰਕੇ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਸਾਡਾ ਕੰਮ ਹੈ ਵੀਰ ਜੀ ਵੀਡੀਓ ਬਣਾਉਣ ਦਾ, ਬਾਕੀ ਪਸ਼ੂ ਤੁਸੀਂ ਆਪਣੀ ਖੁਦ ਗਰੰਟੀ ਤੇ ਵੀਰ ਜੀ ਆਪ ਹੀ ਖਰੀਦਣਾ।
ਇਹਦਾ ਗੁਰਦੇਵ ਸਿੰਘ ਜੀ ਕੀ ਮੰਗਦੇ ਜੇ?
ਵੀਰ ਜੀ, 86,000 ਰੁਪਏ ਮੰਗਦੇ ਜੀ।
86,000 ਰੁਪਈਆ? ਨਹੀਂ, ਕੋਈ ਕਰੀਏ ਮਾਣ ਤਾਣ ਜਾਇਜ਼ ਜਾਇਜ਼ ਤੁਸੀਂ।
ਦੇ ਦਿਓ, ਬੜੀ ਗੱਲ।
ਨਹੀਂ ਯਾਰ, ਨਹੀਂ, ਦੱਸੋ ਸੋਹਲ ਸਾਹਿਬ, ਕੋਈ ਮਾਣ ਤਾਣ ਕਰਾਓ।
83 ਦੇ ਦਾਂਗੇ ਸੋਹਲ ਸਾਹਿਬ, ਢਿੱਲੋਂ ਸਾਹਿਬ ਜੀ।
83,000 ਦੀ?
ਹਾਂਜੀ।
ਠੀਕ ਹੈ ਗੁਰਦੇਵ ਸਿੰਘ ਜੀ।
ਠੀਕ ਹੈ।
ਤੇ ਵੀਰ ਜੀ, ਗਾਂ ਦੀ ਕੀ ਡਿਟੇਲ ਜੇ? ਇਹ ਦਿਨ ਵਿੱਚ ਕਿੰਨੇ ਆਖਿਆ ਲੈਂਦੀ ਹੈ?
ਆਹ ਦਿਨ ਹਫ਼ਤਾ ਕੁ ਲੈ ਜੂਗੀ।
ਇੱਕ ਹਫ਼ਤਾ ਖੜਦੀ ਹੈ ਨਾ?
ਹਾਂਜੀ, ਹਫ਼ਤਾ ਲੈ ਜੂਗੀ।
ਇੱਕ ਹਫ਼ਤੇ ਦੀ ਕੱਚੀ ਹੈ ਜੀ। ਠੀਕ ਹੈ ਵੀਰ ਜੀ। ਕਰੋ ਵੀਰ ਜੀ ਅਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ। ਇੱਕ ਹਫ਼ਤਾ ਵੀਰ ਜੀ ਉਹਨਾਂ ਨੇ ਆਖਿਆ ਵੀ ਜੇ ਲੈ ਜਾਓ ਵੀਰ ਜੀ। ਦੂਸਰੇ ਸੂਏ ਵੀਰ ਜੀ ਝੋਟੀ ਹੈ ਜੀ। ਸਿੰਗਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰੋ ਵੀਰ ਜੀ। ਇਹਦੀ ਵੀਰ ਜੀ ਕੀ ਹੈ ਜੀ ਆਪਣੀ ਪੂਰੀ ਡਿਟੇਲ?
ਇਹ ਜੀ ਦੂਜਾ ਸੂਆ, ਪਹਿਲੇ ਸੂਏ ਵੀ 15-16 ਕਿਲੋ ਦੁੱਧ ਦਿੰਦੀ ਸੀ। ਐਤਕਾਂ ਤੇ ਜਿਹੜਾ ਗਰਮੀ ਹੈ, ਉਹ ਘਰ ਵਾਲੇ ਆਂਹਦੇ ਸੀ।
ਹਾਂਜੀ।
ਤੇ ਕਹਿੰਦੇ ਹੁਣ ਵੀ 14 ਕਿਲੋ ਕੀ ਜਿਹੜਾ ਦੁੱਧ ਦੇ ਥੱਲੇ।
ਹੁਣ ਕਿੰਨਵੇਂ ਸੂਏ ਜੇ?
ਦੂਜਾ ਸੂਆ ਜੀ।
ਦੂਜੇ ਸੂਏ ਆ। ਤੇ ਪਹਿਲੇ ਸੂਏ ਦੁੱਧ ਨੇ ਮਤਲਬ ਕਿ ਤੇ ਹੁਣ 14 ਕਿਲੋ ਮੌਕੇ ਤੇ ਤਿਆਰ ਆ, ਬਿਲਕੁਲ ਚੋਣ ਵਾਲਾ ਜਿਹੜਾ।
16 ਕਿਲੋ ਕੱਢਿਆ ਸੀ ਜੀ ਨੇ। ਹਾਂਜੀ, ਲੀਟਰ ਦੇ ਨਾਲ ਮਿਣ ਕੇ ਕੋਈ ਆਪਣੀ ਤਸੱਲੀ ਕਰਕੇ ਲੈ ਜਾਏ।
ਠੀਕ ਹੈ, ਦੋ ਟਾਈਮ ਚੋ ਲੇ ਚਾਹੇ ਤਿੰਨ ਟਾਈਮ ਚੋ ਲੇ।
ਅੱਜ ਵੀ ਹੁਣ ਨਾ ਥੋੜਾ ਲੇਵਾ ਘੱਟ ਪਾਉਂਦੀ ਹੈ, ਜਿਹੜੇ 8 ਵਜੇ ਚੋਈ ਜੇ। ਲਿਆਂਦੀ ਦਿਨੇ, ਲਿਆਂਦੀ ਦਿਨੇ, ਲੇਟ ਹੋ ਗਈ ਥੋੜੀ।
ਠੀਕ ਹੈ, ਚਲੋ ਵੀਰ ਜੀ ਖੋਲ੍ਹੋ ਇਹਨੂੰ।
ਹਾਂਜੀ।
ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ, ਅਡਰ ਦੀ ਕੁਆਲਿਟੀ ਵੀ ਨੇੜੇ ਤੋਂ ਵੇਖੋ। 14 ਲੀਟਰ ਵੀਰ ਜੀ ਨੇ ਆਖਿਆ ਵੀ ਮੌਕੇ ਤੇ ਦੁੱਧ ਤਿਆਰ ਹੈ, ਆਪਣਾ ਕੋਈ ਤਸੱਲੀ ਕਰਕੇ ਚੈੱਕ ਕਰਕੇ ਵੀਰ ਜੀ ਪਸ਼ੂ ਖਰੀਦੋ। ਮਗਰ ਵੀਰ ਜੀ ਬੱਚਾ ਕੀ ਜੇ ਇਹਦੇ?
ਮਗਰ ਬੱਚਾ ਵੀਰ ਜੀ।
ਮਗਰ ਬੱਚਾ ਵੀਰ ਜੀ ਨੇ ਦੱਸਿਆ। ਲਗਭਗ ਹੁਣ ਕਿੰਨੇ ਦਿਨ ਸੂਈ ਨੂੰ ਹੋ ਗਏ?
6 ਦਿਨ, 7 ਹੋਏ।
6-7 ਦਿਨ ਦੀ ਹੈ ਵੀਰ ਜੀ। ਕਰੋ ਅਡਰ ਦੀ ਕੁਆਲਿਟੀ ਚੈੱਕ, ਨੇੜੇ ਤੋਂ ਚੈੱਕ ਕਰੋ।
ਬਾਕੀ
ਹਾਂਜੀ ਵੀਰ ਜੀ, ਸਵੇਰੇ ਕਿੰਨੇ ਵਜੇ ਚਵਾਈ ਆਪਾਂ ਕਰਦੇ ਜੇ?
ਵੀਰ ਜੀ, ਸਵੇਰੇ ਨਾ ਆਪਾਂ ਲਿਆਂਦੀ ਸਵੇਰੇ ਅੱਜ, ਤੇ ਸਵੇਰੇ ਕੀ 7:30 ਵਜੇ ਚੋਈ ਜੀ।
ਸਵੇਰੇ 7:30 ਵਜੇ ਚੋਈ ਆ ਜੇ।
ਬਾਕੀ ਵੀਰ ਜਿਹੜਾ ਕੋਈ ਆਵੇ, ਆਪਣੀ ਤਸੱਲੀ ਕਰਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਪੂਰੀ ਖੜੇ ਆਪਾਂ ਨੂੰ।
ਅੱਛਾ, ਟਾਈਮ ਟੂਮ ਲਾਏ ਵਾਲੀ ਕੋਈ ਇਦਾਂ ਦੀ ਗੱਲ ਨਹੀਂ।
ਹੈਗਾ, ਬਾਕੀ ਆਪਾਂ ਸਾਰੀ ਸਾਫ਼ ਕੀਤੀ ਆ।
ਵੀਰ ਜੀ ਵੇਖੋ ਇੱਕ ਅਡਰ ਦੀ ਕੁਆਲਿਟੀ।
ਦੋ ਡੰਗ ਚੋ ਕੇ ਆਪਣੀ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ ਵੀਰ ਜੀ, ਮਾੜਾ ਬੱਚਾ ਵੀ ਇੱਧਰ ਨੂੰ ਖਿਲਾ ਦਿਓ।
ਆਹ ਬੱਚਾ।
ਹਾਂ ਵੀਰ ਜੀ, ਬੱਚਾ ਜੀ ਵੀਰ ਜੀ?
ਹਾਂਜੀ, ਬੱਚਾ ਵੀਰ ਜੀ।
ਬੱਚਾ ਵੀਰ ਜੀ, ਮੈਂ ਚੈੱਕ ਕਰ ਲਓ ਤੁਸੀਂ ਆਪ ਖੁਦ ਵੀਰ ਜੀ, ਵੇਖ ਲਓ ਕਿੰਨੇ ਦਿਨ ਦਾ ਲਗਭਗ, ਤੁਸੀਂ ਆਪ ਹੀ ਨੋਟ ਕਰ ਲਓ ਇਸ ਚੀਜ਼ ਨੂੰ।
ਵੀਰ ਜੀ, ਜਿਹੜੀ ਗੱਲ ਹੈ ਕਿ ਬੰਦੇ ਕੋਈ ਆਪਣੀ ਤਸੱਲੀ ਕਰੇ, ਦੋ ਡੰਗ ਚੋਵੇ, ਤਿੰਨ ਚੋਣੀ।
ਦੁੱਧ ਜਿੰਨਾ ਕਿਹਾ ਨਾ ਮੌਕੇ ਤੇ ਤਿਆਰ ਨੇ।
14 ਕਿਲੋ ਜਿਹੜਾ ਕਿਹਾ, 14 ਕਿਲੋ ਚੋ ਕੇ ਦੇਵਾਂਗੇ।
ਠੀਕ ਹੈ।
ਇਹ ਨਹੀਂ ਕਿ 14 ਕਿਹਾ ਤੇ 9-10 ਕਿਲੋ ਨਿਕਲੂਗਾ, ਉਹ ਕੰਮ ਨਹੀਂ।
ਠੀਕ, ਦੁੱਧ ਓਨਾ ਜਿੰਨਾ ਕਿਹਾ ਵਾ ਆਪਾਂ।
ਜਿੰਨਾ ਕਹਾਂਗੇ ਓਨਾ ਹੀ ਹੋਏਗਾ।
ਠੀਕ ਹੈ, ਬਾਕੀ ਮੱਝਾਂ ਜਿਹੜੀਆਂ ਦੋਵੇਂ ਆਪਣੀਆਂ ਕੋਈ ਤਿੱਪ ਕੇ ਖੜੇ ਆ ਨਾ, ਗਾਰੰਟੀ।
ਬਾਕੀ ਤਸੱਲੀ ਕਰਕੇ ਕੋਈ ਖੜੇ ਵੀਰ ਜੀ।
ਤਸੱਲੀ ਕਰਕੇ।
ਜਿਹਨੇ ਮਾਇਆ ਦੇਣੀ ਆ, ਅਸੀਂ ਪੈਸੇ ਦੇ ਕੇ ਲਿਆਂਦੀ, ਅਸੀਂ ਵੀ ਆਪਣੀ ਤਸੱਲੀ ਕਰਕੇ ਲਿਆਂਦੀ ਵੀਰ ਜੀ।
ਹਾਂਜੀ, ਹਾਂਜੀ ਵੀਰ ਜੀ, ਇਹ ਤੇ ਗੱਲ ਹੈ ਜੀ।
ਕਿਉਂ ਆਂਹਦੇ ਸੀ ਐਵੇਂ ਸਪਤਾ ਕਰੀਏ, ਗਾਰੰਟੀ ਸਾਨੂੰ, ਅਸੀਂ ਗਾਰੰਟੀ ਨਹੀਂ ਲਈ ਕਿਸੇ ਤੋਂ ਵੀ।
ਅੱਛਾ ਜੀ, ਆਪਾਂ ਆਪਣੇ ਘਰ ਦੀ ਗਾਰੰਟੀ ਜਿਹੜੀ ਉਹ ਆਪਾਂ ਦੇਵਾਂਗੇ, ਠੀਕ ਹੈ ਜੀ।
ਹਾਂਜੀ, ਆਪਣੇ ਘਰ ਦੀ ਦੇਵਾਂਗੇ। ਇੱਥੋਂ
ਇਹਦਾ ਵੀਰ ਜੀ ਕੀ ਮੰਗਦੇ ਜੀ ਮੁੱਲ?
ਇਹਦਾ ਵੀਰ ਜੀ ਮੁੱਲ ਤਾਂ 65,000 ਰੁਪਇਆ ਕਰਦੇ ਜੀ।
ਨਹੀਂ, 65 ਥੋੜਾ ਜਾਇਜ਼ ਜਾਇਜ਼ ਕਰ ਲਈਏ। ਸੋਹਲ ਸਾਹਿਬ ਦੱਸੋਗਾ ਜੀ।
ਪੂਰੇ 60 ਦੀ ਦੇ ਦਾਂਗੇ ਢਿੱਲੋਂ ਸਾਹਿਬ।
60 ਚੋਂ ਵੀ ਥੋੜਾ ਬਹੁਤਾ ਮਾਣ ਤਾਣ ਕੀਤਾ ਜਾਊ ਭੈਣ ਭਰਾ ਦਾ।
ਨਹੀਂ, ਕਰ ਦੋ ਮਹਾਰਾਜ।
ਜਿੰਨਾ ਕਰ
55 ਦੀ ਕਰ ਦਈਏ?
ਕਰ ਦੋ, ਕੋਈ ਗੱਲ ਨਹੀਂ।
ਠੀਕ ਹੈ ਜੀ।
ਦੇ ਦਾਂਗੇ।
ਉਹ ਚੋਂ ਵੀ ਆਏ ਗਏ ਭੈਣ ਭਰਾ ਦਾ ਮਾਣ ਤਾਣ ਤੁਸੀਂ ਆਪ ਖੁਦ ਕਰਦੇ ਹੋ।
ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ ਜੀ, ਕੋਈ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਵਾ ਤਾਂ ਆਪਣੇ ਹਿਸਾਬ ਨਾਲ ਤੁਸੀਂ
ਜਿੰਨਾ ਹੋਇਆ
ਠੰਡੀ ਸੀਲ ਫੁੱਲ ਜੇ।
ਹਾਂਜੀ, ਮਾੜਾ ਜਿਹਾ ਬਹਿ ਕੇ ਚੈੱਕ ਕਰਾ ਦਿਓ।
ਉਹ ਨਹੀਂ ਚੱਕਰ ਕੋਈ।
ਕਰੋ ਵੀਰ ਜੀ ਚੈੱਕ ਪਾਸ।
ਆ ਵੀਰ ਜੀ, ਕਰੋ ਚੈੱਕ ਪਾਸ। ਠੰਡੀ ਸੀਲ।
ਉਹ ਥੋੜਾ ਜਿਹਾ ਨਾ ਕਿ ਇੱਕਦਮ ਥੱਲੇ ਬਹਿਣ ਕਰਕੇ ਵੀਰ ਜੀ ਡਰ ਗਈ ਸੀ ਬਾਕੀ।
ਹਾਂਜੀ, ਕੈਮਰੇ ਵੀਰ ਜੀ ਕਈ ਵਾਰ ਨਾ ਪਸ਼ੂ ਡਰ ਜਾਂਦਾ ਵਾ। ਹਾਂਜੀ ਹਾਂਜੀ।
ਬਾਕੀ ਜਿੱਦਾਂ ਕੋਈ ਵੰਗੇ ਦੇ ਬਗੈਰ ਵੀ ਕੋਈ ਚੋਲੇ ਤਾਂ ਵੀ ਨਹੀਂ ਕੋਈ ਚੱਕਰ ਵਾਲੀ ਗੱਲ।
ਅੱਛਾ, ਵੰਗੇ ਦੀ ਲੋੜ ਵੀ ਨਹੀਂ ਪੈਂਦੀ ਜੀ। ਠੀਕ ਹੈ ਜੀ, ਠੀਕ ਹੈ ਜੀ। ਆਪਣੇ ਵੀਰ ਜੀ ਇੱਕ ਐਡਰੈਸ ਤੇ ਫੋਨ ਨੰਬਰ ਦਾ ਦੱਸ ਦਿਓ।
ਵੀਰ ਜੀ, ਪਿੰਡ ਪੰਡੋਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ।
ਚਗਾਵੇਂ ਦੇ ਲਾਗੇ ਜੇ।
ਚਗਾਵੇਂ ਤੋਂ ਕਿੰਨਾ ਜੀ ਆਪਣਾ ਪੈ ਜਾਂਦਾ ਜੇ?
5 ਕਿਲੋਮੀਟਰ ਠੀਕ ਹੋਏਗਾ।
5-6 ਕਿਲੋਮੀਟਰ ਚਗਾਵੇਂ ਤੋਂ। ਅਟਾਰੀ ਬਾਰਡਰ ਤੋਂ ਕਿੰਨਾ ਪੈ ਜਾਂਦਾ ਜੇ?
ਅਟਾਰੀ ਬਾਰਡਰ ਤੋਂ 5-6 ਕਿਲੋਮੀਟਰ ਹੋਏਗਾ।
5-6 ਕਿਲੋਮੀਟਰ। ਮੋਬਾਈਲ ਨੰਬਰ ਆਪਣਾ ਦੱਸਿਓ ਇੱਕ ਵਾਰ।
99144 44607।
99144।
ਹਾਂਜੀ, 44607।
44607, ਇਹ ਫੋਨ ਨੰਬਰ ਆਪਣਾ ਨਾ ਜੀ। ਹੋਰ ਕੋਈ ਗੁਰਦੇਵ ਸਿੰਘ ਕਹਿਣਾ ਚਾਹੁੰਦੇ ਜੀ ਕੁਝ?
ਵੀਰ ਜੀ, ਬਸ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਵੀਰ ਨੇ ਵੀ ਪਸ਼ੂ ਚੰਗਾ ਲੱਗਦਾ ਵਾ ਲੈਣਾ ਜਿੰਨੇ, ਉਹ ਮੇਰਾ ਵੀਰ ਕੀ ਆਪਣਾ ਫੋਨ ਤੇ ਕਨੈਕਟ ਕਰ ਲੇ, ਮੁੜ ਕੇ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ, ਪਾਸ ਕਰਕੇ ਤੇ ਮੇਰਾ ਵੀਰ ਫੇਰ ਆਣ ਕੇ ਆਪਣਾ।
ਹਾਂਜੀ, ਵੀ ਆਪਾਂ ਇਹੋ ਚੀਜ਼ ਆ ਵੀ ਘਰੋਂ ਚਵਾ ਕੇ ਤਸੱਲੀ ਕਰਕੇ ਜਾਂ ਵਧੀਆ ਬਿਹਤਰ ਸਮਝਦੇ ਆ ਨਾ।
ਤਸੱਲੀ ਕਰਕੇ ਹਾਂਜੀ।
ਠੀਕ ਹੈ ਜੀ, ਠੀਕ।
ਮੰਨ ਕੱਲ ਨੂੰ ਕੋਈ ਵੀਰ ਆ ਕੇ ਯਾਰ ਉੱਥੋਂ ਲਈ ਆ ਤੇ ਮਾੜੀ ਜੇ ਚੰਗੀ ਆ, ਆਪਣੀ ਤਸੱਲੀ ਕਰੇ।
ਹਾਂ, ਵੀ ਆਨਲਾਈਨ ਵਾਲਾ ਕੰਮ ਜਿਹੜਾ ਉਹ ਨਾ ਹੀ ਕਰੇ।
ਵਿਖਾ ਕੇ ਆਪਣੀ ਖੜ ਸਕਦਾ ਵੀਰ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਫੇਰ ਇੱਕ ਵਾਰ ਨੇੜੇ ਤੋਂ ਚੈੱਕ ਕਰ ਲਓ, ਤਿੰਨ ਪਸ਼ੂ ਨੇ ਵੀਰ ਜੀ, ਵੀਰ ਜੀ ਨੇ ਵਿਖਾਏ। ਦੋ ਗੱਭਣਾਂ ਮੱਝਾਂ ਵੀਰ ਜੀ, ਇੱਕ ਵੀਰ ਜੀ ਗਾਂ ਸੂਈ ਸਵਾਈ ਹੈ। ਤਿੰਨੇ ਪਸ਼ੂ ਵੀਰ ਜੀ ਨੇ ਕਿਹਾ ਵੀ ਆਪਣਾ ਚੈੱਕ ਕਰਕੇ, ਤਿੱਪ ਕੇ ਵੀਰ ਜੀ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਠੀਕ ਹੈ ਜੀ ਕਿਸਾਨ ਵੀਰੋ, Majha Faram YouTube channel ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਧੰਨਵਾਦ ਜੀ।